ਆਗੂਆਂ ਦੇ ਬਾਈ ਤੀਹ ਤੀਹ ਚਾਲੀ ਚਾਲੀ ਸਾਲ ਦੇ ਤਜਰਬੇ ਨੇ। ਜੇ ਤੁਹਾਨੂੰ ਅੱਜ ਇਹ ਦਿੱਲੀ ਦਾ ਕਹਿ ਕੇ ਲੈ ਕੇ ਆਏ ਆ, ਸੱਦਾ ਦਿੱਤਾ, ਤਾਂ ਦਿੱਲੀ ਹਰ ਹਾਲ ਦੇ ਵਿੱਚ ਜਾਵਾਂਗੇ। ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਸਾਨੂੰ ਸੱਦਾ ਨਹੀਂ ਦਿੱਤਾ, ਸੋ ਜਿਹੜੀਆਂ ਲੜਾਈਆਂ, ਜਿਹੜੇ ਯੁੱਧ ਆਪਣੇ ਹੱਕਾਂ ਲਈ, ਆਪਣੀ ਹੋਂਦ ਨੂੰ ਬਚਾਉਣ ਲਈ ਲੜੇ ਜਾਂਦੇ ਹੋਣ, ਉਹਨਾਂ ਲਈ ਸੱਦੇ ਨਹੀਂ ਦਿੱਤੇ ਜਾਂਦੇ, ਸੁਨੇਹੇ ਨਹੀਂ ਭੇਜੇ ਜਾਂਦੇ। ਜਿੰਨਾਂ ਅੰਦਰ ਦਰਦ ਹੁੰਦਾ, ਜਿਨ੍ਹਾਂ ਦੇ ਅਣਖ ਹੁੰਦੀ ਹੈ, ਉਹ ਆਪ ਚੱਲ ਕੇ ਆਉਂਦੇ। ਕਿਉਂਕਿ ਨਿਊ ਵਰਲਡ ਆਰਡਰ ਆਇਆ, ਉਹ ਨਿਊ ਵਰਲਡ ਆਰਡਰ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਹੈ, ਕਿਵੇਂ ਪੂਰੀ ਦੁਨੀਆ ਦੇ ਭੋਜਨ ਤੇ ਕਬਜ਼ਾ ਕਰਨਾ ਹੈ, ਕਿਵੇਂ ਪੂਰੀ ਦੁਨੀਆ ਦੇ ਵਸੀਲੇ ਨੇ, ਧਰਤੀ ਹੈ ਚਾਹੇ ਪਾਣੀ ਹੈ ਚਾਹੇ ਹਵਾ ਹੈ, ਉਹਦੇ ਕਿਵੇਂ ਕਬਜ਼ਾ ਕਰਨਾ ਹੈ, ਇਹ ਉਹ ਨੀਤੀਆਂ ਨੇ। ਇੱਥੇ ਹਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ। ਇਸ ਕਰਕੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ ਗੋਦੀ ਮੀਡੀਆ ਬੜੀਆਂ ਚਾਲਾਂ ਚੱਲ ਰਿਹਾ, ਇਹਦੇ ਪੱਥਰਬਾਜ਼ ਇਕੱਠੇ ਹੋਏ ਆ, ਪੱਥਰ ਮਾਰਦੇ ਆ, ਉਹੀ ਮਾਹੌਲ ਸਿਰਜਣ ਦੀ ਕੋਸ਼ਿਸ਼ ਹੋ ਰਹੀ ਆ। ਜੈਕਾਰੇ ਦੇ ਨਾਲ ਆਪਾਂ ਠੰਡੇ ਜਿਹੇ ਹੋਏ ਬੈਠੇ ਲੱਗਦੇ ਆ, ਗਰਮ ਜਿਹੇ ਹੋ ਜਾਈਏ, ਫਿਰ ਆਪਾਂ ਗੱਲਾਂ ਬਾਤਾਂ ਦਾ ਦੌਰ ਜਿਹੜਾ ਸ਼ੁਰੂ ਕਰਾਂਗੇ। ਬੋਲੇ ਸੋ ਨਿਹਾਲ। ਪੰਜਾਬ ਅੱਜ ਆਪਣੀ ਹੋਂਦ ਨੂੰ ਬਚਾਉਣ ਦੇ ਲਈ, ਆਪਣੀਆਂ ਨਸਲਾਂ ਨੂੰ ਬਚਾਉਣ ਦੇ ਲਈ ਸੜਕਾਂ ਤੇ ਉਤਰਿਆ ਹੋਇਆ। ਪਰ ਮੈਂ ਇੱਕ ਗੱਲ ਖਾਸ ਤੌਰ ਤੇ ਨੌਜਵਾਨੀ ਨੂੰ ਕਹਿਣਾ ਚਾਹੁੰਦਾ ਕਿ ਨੌਜਵਾਨੋ, ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ, ਤੁਹਾਡੇ ਜੋਸ਼ ਦੀ, ਦਲੇਰੀ ਦੀ ਕਦਰ ਕਰਦੇ ਆ। ਤੁਹਾਡੇ ਕੋਲੇ ਜੋਸ਼ ਹੈ ਤੇ ਸਾਡੇ ਆਗੂਆਂ ਕੋਲੇ ਹੋਸ਼ ਹੈ। ਜੋਸ਼ ਤੇ ਹੋਸ਼ ਦਾ ਸੁਮੇਲ ਹੋਣਾ ਬੜਾ ਜ਼ਰੂਰੀ ਹੈ। ਇੱਕ ਗੱਲ ਨੂੰ ਚੇਤੇ ਰੱਖਿਓ ਕਿ ਲੜਾਈਆਂ ਉਹ ਜਿੱਤੀਆਂ ਜਾਂਦੀਆਂ ਨੇ ਜਿਹੜੀਆਂ ਲੜਾਈਆਂ ਜਾਬਤੇ ਦੇ ਵਿੱਚ ਰਹਿ ਕੇ ਲੜੀਆਂ ਜਾਂਦੀਆਂ ਨੇ। ਜਿਹੜੀਆਂ ਸੰਘਰਸ਼ ਸ਼ਾਂਤਮਈ ਤਰੀਕੇ ਨਾਲ ਲੜੇ ਜਾਂਦੇ ਨੇ, ਉਹ ਸੰਘਰਸ਼ ਜਿੱਤੇ ਜਾਂਦੇ ਨੇ। ਮੈਂ ਖਨੌਰੀ ਵਾਲੇ ਪਾਸੇ ਸੀਗਾ, ਚੌਥੇ ਦੀ ਗੱਲ ਹੈ, ਲਗਾਤਾਰ ਜਿਹੜੇ ਉਹਦੇ ਗੋਲਾ, ਉਹਦੇ ਗੋਲੀਆਂ, ਅਥਰੂ ਗੈਸ ਸਿੱਟੇ ਜਾ ਰਹੇ ਸੀ।
ਮੈਂ ਬੋਲ ਰਿਹਾ ਸੀ, ਪੰਜ ਸੱਤ ਨੌਜਵਾਨ ਆਏ, ਉਹ ਮੇਰੇ ਗਲ ਪੈ ਗਏ, ਕਹਿੰਦੇ ਬਈ ਗਾਹਾਂ ਨਹੀਂ ਜਾਂਦੇ, ਗਾਹਾਂ ਨਹੀਂ ਜਾਂਦੇ। ਮੈਂ ਕਿਹਾ ਨੌਜਵਾਨੋ, ਹਰ ਸੰਘਰਸ਼ ਦੀ ਇੱਕ ਨੀਤੀ ਹੁੰਦੀ ਹੈ। ਜਦੋਂ ਆਪਾਂ ਕੋਈ ਯੁੱਧ, ਕੋਈ ਜੰਗਾਂ ਦੇ ਵਿੱਚ ਹੁੰਦੇ ਆ, ਤਾਂ ਰਣਨੀਤੀ ਦੇ ਨਾਲ ਹੀ ਉਹ ਜੰਗਾਂ, ਉਹ ਯੁੱਧ ਜਿੱਤੇ ਜਾਂਦੇ ਆ। ਆਪਣੇ ਸਾਹਮਣੇ ਸਭ ਤੋਂ ਵੱਡੀ ਉਦਾਹਰਨ ਹੈ ਸ੍ਰੀ ਗੁਰੂ ਗੋਬਿੰਦ ਸਿੰਘ, ਜਦੋਂ ਚਮਕੌਰ ਦੀ ਕੱਚੀ ਗੜ੍ਹੀ ਛੱਡ ਕੇ ਜਾਂਦੇ ਆ, ਤੁਹਾਨੂੰ ਕੀ ਲੱਗਦਾ ਉਸ ਵੇਲੇ ਬਥੇਰੇ ਹੋਏ ਜਿਹੇ ਹੋਣਗੇ ਵੀ ਇਹ ਚਲੇ ਗਏ ਜੀ, ਗੜ੍ਹੀ ਛੱਡ ਗਏ ਜੀ? ਪਰ ਵਾਧੇ ਤੁਰੇ ਗਏ, ਵਾਧੇ ਤੁਰੇ ਗਏ, ਮੁਗਲ ਸੈਨਾਵਾਂ ਪਿੱਛੇ ਆਉਂਦੀਆਂ ਗਈਆਂ, ਉਹ ਖਤਰਾਈ ਢਾਹ ਤੇ ਜਾ ਕੇ ਮੋਰਚਾ ਮੰਨ ਲਿਆ ਤੇ ਦੁਸ਼ਮਣ ਦੇ ਛੱਕੇ ਛੁਡਾਏ ਸੀ। ਲੜਾਈ ਦਾ ਢੰਗ ਤਰੀਕਾ ਹੁੰਦਾ, ਇੱਕ ਕਦਮ ਪਿੱਛੇ ਦਸ ਅੱਗੇ, ਦੋ ਕਦਮ ਪਿੱਛੇ ਵੀਹ ਅੱਗੇ। ਆਪਾਂ ਨਾਲ ਹੀ ਨਾਲ ਇਹ ਗੱਲ ਕਹਿਣੀ ਸ਼ੁਰੂ ਕਰ ਦਿੰਦੇ ਆ ਕਿ ਸਾਡੇ ਜੀ ਇਹਦਾ ਆਗੂ ਵਿਕ ਗਏ ਜੀ, ਇਹ ਝੁਕ ਗਏ ਜੀ, ਇਹ ਪਿੱਛੇ ਹਟ ਗਏ ਜੀ। ਮੈਂ ਤੁਹਾਡੇ ਚੋਂ ਹੀ ਆ, ਜਦੋਂ ਆਪਾਂ ਵੀਹ ਸੌ ਵੀਹ ਵਾਲਾ ਅੰਦੋਲਨ ਲੜਿਆ, ਆਪਾਂ ਸਾਰੇ ਦਿੱਲੀ ਗਏ ਆ, ਉਦੋਂ ਮੈਂ ਵੀ ਗਾਲਾਂ ਕੱਢਦਾ ਹੁੰਦਾ ਸੀ ਤੁਹਾਡੇ ਨੂੰ, ਆਗੂ ਐ ਨਹੀਂ ਕਰਦੇ, ਆਗੂ ਐ ਨਹੀਂ ਕਰਦੇ। ਆਗੂਆਂ ਦੇ ਬਾਈ ਤੀਹ ਤੀਹ ਚਾਲੀ ਚਾਲੀ ਸਾਲ ਦੇ ਤਜਰਬੇ ਨੇ। ਜੇ ਤੁਹਾਨੂੰ ਅੱਜ ਇਹ ਦਿੱਲੀ ਦਾ ਕਹਿ ਕੇ ਲੈ ਕੇ ਆਏ ਆ, ਸੱਦਾ ਦਿੱਤਾ, ਤਾਂ ਦਿੱਲੀ ਹਰ ਹਾਲ ਦੇ ਵਿੱਚ ਜਾਵਾਂਗੇ।
ਬੋਲੇ ਸੋ।
ਪਰ ਆਗੂ ਦੇ ਉੱਤੇ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਹੈ। ਆਗੂ ਦੀ ਇੱਕ ਸੋਚ, ਇੱਕ ਸਮਝ ਹੁੰਦੀ ਹੈ ਕਿ ਮੈਂ ਨੁਕਸਾਨ ਘੱਟ ਤੋਂ ਘੱਟ ਕਰਾ ਕੇ ਮੋਰਚਾ ਕਿਵੇਂ ਜਿੱਤਣਾ। ਇਸ ਕਰਕੇ ਮੇਰਾ ਵੀ ਤੁਹਾਨੂੰ ਨੌਜਵਾਨਾਂ ਨੂੰ ਖਾਸ ਅਪੀਲ ਹੈ, ਸ਼ੱਕ ਨਾ ਕਰਿਓ। ਜਿਹੜੇ ਬੰਦੇ ਸਾਡੇ ਅੱਗੇ ਲੱਗੇ ਹੋਏ, ਸ਼ੱਕ ਨਾ ਕਰੋ ਕਿਸੇ ਤੇ। ਇਹ ਬਹੁਤ ਮਾਹੌਲ ਵਰਤਾਨ ਸਿਰਜੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ। ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜਾ ਵੀ ਬੰਦਾ ਜਿਹੜਾ ਬੰਦਾ ਜੇ ਗੱਲ ਕਹਿੰਦਾ ਕਿ ਸਾਨੂੰ ਸੱਦਾ ਨਹੀਂ ਦਿੱਤਾ, ਸੋ ਜਿਹੜੀਆਂ ਲੜਾਈਆਂ, ਜਿਹੜੇ ਯੁੱਧ ਆਪਣੇ ਹੱਕਾਂ ਲਈ, ਆਪਣੀ ਹੋਂਦ ਨੂੰ ਬਚਾਉਣ ਲਈ ਲੜੇ ਜਾਂਦੇ ਹੋਣ, ਉਹਨਾਂ ਲਈ ਸੱਦੇ ਨਹੀਂ ਦਿੱਤੇ ਜਾਂਦੇ, ਸੁਨੇਹੇ ਨਹੀਂ ਭੇਜੇ ਜਾਂਦੇ। ਜਿਨ੍ਹਾਂ ਅੰਦਰ ਦਰਦ ਹੁੰਦਾ, ਜਿਨ੍ਹਾਂ ਦੇ ਅਣਖ ਹੁੰਦੀ ਹੈ, ਉਹ ਆਪ ਚੱਲ ਕੇ ਆਉਂਦੇ ਆ।
ਬੋਲੇ ਸੋਨਿਹਾ।
ਅੱਜ ਜਿੰਨੇ ਤੁਸੀਂ ਆਏ ਹੋ, ਮੈਂ ਤੁਹਾਡੇ ਚ ਆਪਾਂ ਨੂੰ ਸੱਦਾ ਗਿਆ, ਕੋਈ ਚਿੱਠੀ ਪਾਈ ਆ? ਆਪਾਂ ਦਰਦ ਲੈ ਕੇ ਆਏ ਆ।
ਤੇ ਆਪਣੀ ਹੋਂਦ, ਆਪਣੇ ਵਜੂਦ ਨੂੰ ਬਚਾਉਣ ਲਈ ਆਏ ਆ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ, ਆਪਣੇ ਭਵਿੱਖ ਨੂੰ ਬਚਾਉਣ ਲਈ ਆਏ ਆ। ਜਿਹੜਾ ਬੰਦਾ ਅੱਜ ਬੈਠ ਕੇ ਪੰਜਾਬ, ਇਹ ਗੱਲ ਯਾਦ ਰੱਖਿਓ, ਜਿਹੜਾ ਬੰਦਾ ਅੱਜ ਪੰਜਾਬ ਬੈਠ ਕੇ ਜਾਂ ਹੋਰ ਕਿਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਚੈਨਲਾਂ ਦੇ ਉੱਤੇ ਇਸ ਸੰਘਰਸ਼ ਦੇ ਖਿਲਾਫ ਮੋਰਚਾ ਖੋਲ੍ਹ ਰਿਹਾ ਹੈ, ਉਹ ਪੰਜਾਬ ਦਾ, ਉਹ ਸਾਡਾ ਸਕਾ ਨਹੀਂ ਹੋ ਸਕਦਾ। ਸੋ ਇਸ ਕਰਕੇ ਮੇਰਾ ਵੀਰ ਤੁਹਾਨੂੰ ਅਪੀਲ ਹੈ, ਨੌਜਵਾਨੋ, ਸ਼ਾਂਤੀ ਬਣਾ ਕੇ ਰੱਖਿਓ। ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਟਿੰਗਾਂ ਦੇਈ ਜਾਓ ਜੀ, ਮੀਟਿੰਗ ਤੇ ਮੀਟਿੰਗ ਲਮਕਾਈ ਜਾਓ ਜੀ, ਐਦੂ ਬਾਅਦ ਕਹਿੰਦੇ ਚੋਣ ਜਾਬਤਾ ਲੱਗ ਗਿਆ ਜੀ, ਵੋਟਾਂ ਆ ਗਈਆਂ। ਜਿਹੜੀ ਮਰਜ਼ੀ ਤੇ ਆ ਜੇ ਅੱਗੇ, ਮੰਨ ਲਓ ਚੌਵੀ ਦੇ ਵਿੱਚ ਚਾਹੇ ਇਹ ਆ ਜਾਣ, ਚਾਹੇ ਕੋਈ ਹੋਰ ਤੇ ਆ ਜੇ, ਸਮਾਂ ਤਾਂ ਤੂੰ ਮਾੜਾ ਹੀ ਹੋਣਾ। ਨਾਲੇ ਇਹ ਲੜਾਈ ਆ ਜਿਹੜੀ, ਇਹ ਲੜਾਈ ਕੋਈ ਕਿਸਾਨਾਂ ਦੀ ਨਹੀਂ ਕੱਲਿਆਂ ਦੀ, ਇਹ ਮਸਲਾ ਕੱਲੀ ਐਮਐਸਪੀ ਦਾ ਨਹੀਂ ਆ ਜਾਂ ਕੱਲੀ ਲਖੀਮਪੁਰ ਖੀਰੀ ਦੀ ਘਟਨਾ ਦਾ ਨਹੀਂ ਹੈ। ਇਹ ਲੜਾਈ ਉਸ ਹਰ ਇਨਸਾਨ ਦੀ ਹੈ ਜਿਹੜਾ ਇਹ ਦੁਨੀਆ ਤੇ ਪੈਦਾ ਹੋਇਆ ਤੇ ਸਾਹ ਲੈ ਰਿਹਾ। ਤੁਹਾਨੂੰ ਕੀ ਲੱਗਦਾ ਹੈ ਵੀ ਆਪਾਂ ਇਕੱਲੇ ਸੜਕਾਂ ਤੇ ਆ? ਆ ਯੂਰਪ ਦੇਖੋ ਸੜਕਾਂ ਤੇ ਆ, ਉੱਤਰੀ ਅਮਰੀਕਾ ਦੇ ਕਈ ਦੇਸ਼ ਸੜਕਾਂ ਤੇ ਆ, ਕਈ ਅਫਰੀਕਨ ਮੁਲਕ ਸੜਕਾਂ ਤੇ ਆ। ਕਿਉਂ ਸੜਕਾਂ ਤੇ ਆ ਉਹ? ਕਿਉਂਕਿ ਨਿਊ ਵਰਲਡ ਆਰਡਰ ਆਇਆ। ਉਹ ਨਿਊ ਵਰਲਡ ਆਰਡਰ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਹੈ, ਕਿਵੇਂ ਪੂਰੀ ਦੁਨੀਆ ਦੇ ਭੋਜਨ ਤੇ ਕਬਜ਼ਾ ਕਰਨਾ ਹੈ, ਕਿਵੇਂ ਪੂਰੀ ਦੁਨੀਆ ਦੇ ਵਸੀਲੇ ਨੇ, ਧਰਤੀ ਹੈ ਚਾਹੇ ਪਾਣੀ ਹੈ ਚਾਹੇ ਹਵਾ ਹੈ, ਉਹਦੇ ਕਿਵੇਂ ਕਬਜ਼ਾ ਕਰਨਾ ਹੈ, ਇਹ ਉਹ ਨੀਤੀਆਂ ਨੇ। ਆਪਾਂ ਨੂੰ ਕੀ ਲੱਗਦਾ ਮੋਦੀ ਆਹ ਕਰ ਰਿਹਾ ਹੈ? ਮੋਦੀ ਇੱਕ ਪਿਆਦਾ, ਇੱਕ ਮੋਹਰਾ ਹੈ ਉਹ ਨਿਊ ਵਰਲਡ ਆਰਡਰ ਵਾਲਿਆਂ ਦਾ, ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ। ਜਿਹੜਾ ਸਾਡਾ ਭਰਾ ਵੀ ਬੈਠਾ ਮਜ਼ਦੂਰ ਇਹ ਗੱਲ ਕਹਿੰਦਾ ਹੈ ਕਿ ਲੜਾਈ ਇਕੱਲੇ ਕਿਸਾਨ ਦੀ ਹੈ, ਮਜ਼ਦੂਰ ਦੀ ਨਹੀਂ ਹੈ। ਕੋਈ ਦੁਕਾਨਦਾਰ ਕਹਿੰਦਾ ਹੈ ਕਿ ਲੜਾਈ ਇਕੱਲੇ ਕਿਸਾਨ ਲੜ ਰਿਹਾ, ਸਾਡੀ ਲੜਾਈ ਹੈਗੀ। ਜਦੋਂ ਨਿਊ ਵਰਲਡ ਆਰਡਰ ਨੇ ਆਉਣਾ, ਨੀਤੀਆਂ ਨੇ ਲਾਗੂ ਹੋਣਾ, ਤੁਹਾਡੀ ਕੁੱਲ ਚੀਜ਼ ਤੇ ਕਬਜ਼ਾ ਹੋ ਜਾਣਾ ਲੋਕਾਂ ਦਾ, ਤਦ ਕੀ ਇਕੱਲਾ ਕਿਸਾਨ ਪੀੜਤ ਹੋਊਗਾ? ਸਾਡੇ ਇਸ ਮੋਰਚੇ ਦੇ ਉੱਤੇ, ਇਸ ਸੰਘਰਸ਼ ਦੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਭਾਈ ਜਿਹੜੇ ਸਾਡੇ ਨਰੇਗਾ ਵਾਲੇ ਮਜ਼ਦੂਰ ਨੇ, ਉਹਨਾਂ ਦੀ ਦਿਹਾੜੀ ਸੱਤ ਸੌ ਰੁਪਇਆ ਕੀਤੀ ਜਾਵੇ। ਇਹ ਇਕੱਲੇ ਕਿਸਾਨ ਦੀ ਗੱਲ ਨਹੀਂ ਹੋ ਰਹੀ, ਇਕੱਲੀ ਐਮਐਸਪੀ ਦੀ ਗੱਲ ਨਹੀਂ ਹੋ ਰਹੀ। ਅੱਜ ਵੱਡੇ ਵੱਡੇ ਮਾਲ ਖੁੱਲ ਗਏ, ਵੱਡੀਆਂ ਵੱਡੀਆਂ ਦੁਕਾਨਾਂ ਖੁੱਲ ਗਈਆਂ, ਵੱਡੇ ਵੱਡੇ ਘਰਾਣਿਆਂ ਦੀਆਂ। ਅੱਜ ਛੋਟਾ ਦੁਕਾਨਦਾਰ ਖਤਮ ਹੋ ਗਿਆ, ਬਾਜ਼ਾਰ ਖਤਮ ਹੋ ਗਏ। ਕੀ ਇਹ ਲੜਾਈ ਉਹਨਾਂ ਦੀ ਨਹੀਂ ਹੈ? ਪਿਛਲੇ ਕਿਸਾਨੀ ਮੋਰਚੇ ਦੌਰਾਨ ਅਸੀਂ ਬਠਿੰਡੇ ਰਿਲਾਇੰਸ ਮਾਰਕੀਟ ਹੈ ਉਹ ਰੋਕ ਲਈ, ਉਹਦੀ ਸੱਠ ਲੱਖ ਰੁਪਇਆ ਇੱਕ ਦਿਨ ਦੀ ਸੇਲ ਸੀ। ਬਠਿੰਡੇ ਧੋਬੀ ਬਾਜ਼ਾਰ ਹੈ, ਮੈਂ ਉੱਥੇ ਵਗ ਗਿਆ, ਦੁਕਾਨਦਾਰ ਇਕੱਠੇ ਕੀਤੇ, ਮੈਂ ਕਿਹਾ ਵੀ ਜਿੱਦਾਂ ਦੀ ਰਿਲਾਇੰਸ ਮਾਰਕੀਟ ਬੰਦ ਹੋਈ ਹੈ ਗਾਹਕ ਵਧਿਆ? ਕਹਿੰਦੇ ਪੂਰੇ ਫਰਕ ਪੈ ਗਿਆ।
ਮੈਂ ਤੁਸੀਂ ਆਉਂਦੇ ਕਿਉਂ ਨਹੀਂ? ਲੜਾਈ ਤਾਂ ਤੁਹਾਡੀ ਵੀ ਹੈਗੀ ਹੈ ਇਹ। ਸੋ ਪਰ ਆਪਾਂ ਨੂੰ ਇਹ ਨਿਖੇੜ ਰਹੇ ਆ, ਦਬਾੜ ਕਰ ਰਹੇ ਆ ਵੀ ਨਹੀਂ ਜੀ ਕੱਲਾ ਪੰਜਾਬ ਲੜ ਰਿਹਾ ਜਾਂ ਹਰਿਆਣਾ ਲੜ ਰਿਹਾ ਜਾਂ ਕੱਲੇ ਕਿਸਾਨ ਲੜ ਰਹੇ ਆ। ਇੱਥੇ ਹਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ। ਸੋ ਇਸ ਕਰਕੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ ਗੋਦੀ ਮੀਡੀਆ ਬੜੀਆਂ ਚਾਲਾਂ ਚੱਲ ਰਿਹਾ, ਕਹਿੰਦੇ ਪੱਥਰਬਾਜ਼ ਇਕੱਠੇ ਹੋਏ ਆ, ਪੱਥਰ ਮਾਰਦੇ ਆ, ਉਹੀ ਮਾਹੌਲ ਸਿਰਜਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੇਰਾ ਵੀ ਏਕਤਾ ਤੇ ਸਬਰ ਬਣਾ ਕੇ ਰੱਖਿਓ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ? ਸਾਡੇ ਕੋਲੇ ਸਭ ਤੋਂ ਵੱਡੀਆਂ ਉਦਾਹਰਨਾਂ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਕਿਵੇਂ ਜ਼ਬਰ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਸੋ ਨੌਜਵਾਨੋਂ, ਮੈਂ ਫਿਰ ਤੁਹਾਡੇ ਕੋਲੇ ਖਾਸ ਮੇਰੀ ਅਪੀਲ ਹੈ, ਬੜਾ ਫਿਕਰ ਹੁੰਦਾ ਯਾਰ ਜਦੋਂ ਨੌਜਵਾਨੀ ਮੂਹਰੇ ਜਾਂਦੀ ਹੈ ਤੇ ਉਹ ਇੱਕ ਮੁੰਡਾ ਹਰਪਾਲਪੁਰ ਦਾ ਆਪਣੇ ਇੱਥੇ ਅੱਗੇ ਹਰਪਾਲਪੁਰ ਪਿੰਡ ਹੈ, ਉਹਦੀ ਅੱਖ ਚਲੀ ਗਈ, ਉਹਨਾਂ ਨੇ ਗੋਲੀ ਮਾਰੀ, ਉਹ ਰਬੜ ਜਿਹੀ ਦੀ ਅੱਖ 'ਚ ਲੱਗੀ ਆ। ਉਧਰ ਇੱਕ ਖਨੌਰੀ ਵਾਲੇ ਪਾਸੇ ਲੱਤ ਟੁੱਟੀ ਆ ਨੌਜਵਾਨ ਦੀ, ਕਈਆਂ ਦੇ ਕਿੰਨੇ ਸ਼ਰਮੇ ਬਚੇ ਨੇ। ਸੋ ਆਗੂਆਂ ਨੂੰ ਤੁਹਾਡਾ ਵੀ ਕੱਲੇ ਕੱਲੇ ਦਾ ਫਿਕਰ ਆ ਬਾਈ। ਕਿਉਂ ਪਹਿਲੇ ਕਹਿੰਦੇ ਤੁਹਾਡੀ ਲੋੜ ਆ ਬਹੁਤ ਵੱਡੀ ਹੈ ਪੰਜਾਬ ਨੂੰ, ਪਰ ਵਾਹ ਪੈ ਜਾਣਗੇ, ਰਾਹ ਪੈ ਜਾਣਗੇ, ਸੰਘਰਸ਼ਾਂ ਨਾਲ ਵਾਹ ਪੈਂਦਾ ਤਾਂ ਉਹ ਪਤਾ ਲੱਗਦਾ ਸੰਘਰਸ਼ ਲੜੇ ਕਿਵੇਂ ਜਾਂਦੇ ਤੇ ਜਿੱਤੇ ਕਿਵੇਂ ਜਾਂਦੇ। ਸੋ ਨੌਜਵਾਨੋ, ਇਹੀ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਅੱਜ ਇਹਨਾਂ ਆਗੂ ਸਾਹਿਬਾਨਾਂ ਨਾਲ ਮੀਟਿੰਗ ਕਰਨੀ ਆ, ਇਹੀ ਕਹਿਣਾ ਆਏ ਆ ਕਿ ਇਹ ਮੋਰਚਾ ਹਰ ਹਾਲ 'ਚ ਫਤਿਹ ਹੋਣਾ। ਜਦੋਂ ਆਪਾਂ ਦਿੱਲੀ ਬੈਠੇ ਸੀ ਨਾ, ਬਹੁਤ ਮੀਡੀਆ ਮੇਰੇ ਅੱਗੇ ਸਵਾਲ ਕਰਦਾ ਸੀ ਕਿ ਯਾਰ ਇਹ ਕੀ ਬਣੂਗਾ। ਮੈਂ ਕਿਹਾ ਕੁਛ ਨਹੀਂ ਬਣਦਾ, ਜਿੱਤ ਕੇ ਜਾਵਾਂਗੇ। ਸੋ ਆਪਾਂ ਜਿੱਤ ਕੇ ਆਵਾਂਗੇ। ਇਹ ਗੱਲ ਹੋਰ ਮੇਰੀ ਬੇਨਤੀ ਆ, ਆਪਾਂ ਮੇਰਾ ਵੀ ਇਹੋ ਜਿਹਾ ਮਾਹੌਲ ਨਾ ਖੜਾ ਕਰਿਆ ਕਰਾਂਗੇ। ਜੇ ਫਲਾਨਾ ਬੰਦਾ ਆਊਗਾ, ਫਲਾਨੇ ਬੰਦੇ ਨੂੰ ਘੇਰਾਂਗੇ, ਫਲਾਨੇ ਨਾਲ ਐਂ ਕਰਾਂਗੇ, ਫਲਾਨੇ ਨਾਲ ਐਂ ਕਰਾਂਗੇ। ਜਿਹੜਾ ਬੰਦਾ ਇੱਥੇ ਆਉਂਦਾ, ਪਿਛਲੇ ਬਖਰੇਵੇਂ ਸ਼ਬਦ ਜਿਹਦੇ ਤੁਹਾਡੇ ਹੈਗੇ ਆ, ਉਹਨਾਂ ਕੋਈ ਗੱਲ ਨਹੀਂ ਬਈ ਸੰਘਰਸ਼ ਦੇ ਵਿੱਚ ਅਸੀਂ ਆਪਣੇ ਖਿਲਾਫ ਮੋਰਚਾ ਨਹੀਂ ਖੋਲ੍ਹਣਾ। ਸਾਡੀ ਟੱਕਰ ਦਿੱਲੀ ਨਾਲ ਹੈ, ਸਾਡਾ ਰੌਲਾ ਦਿੱਲੀ ਨਾਲ ਹੈ, ਤੇ ਸਾਡਾ ਰੌਲਾ ਆਪਣੇ ਨਾਲ ਹੈ। ਜਿਸ ਕਰਕੇ ਮੇਰਾ ਵੀ ਬੇਨਤੀ ਹੈ, ਸਬਰ, ਏਕਾ, ਸ਼ਾਂਤੀ ਬਣਾ ਕੇ ਰੱਖਿਓ। ਕੋਈ ਗੱਲ ਨਹੀਂ, ਤੁਹਾਡੇ ਨਾਲ ਵਾਅਦਾ ਕਰਦੇ ਆ, ਜਿੱਥੋਂ ਅੱਗੇ ਲੱਗਣਾ ਹੋਇਆ ਨਾ ਵੀ ਹੁਣ ਆਪਾਂ ਐਲਾਨ ਹੋ ਗਿਆ ਆਗੂਆਂ ਦਾ ਵੀ ਤੋੜਨਾ, ਤੇ ਜੇ ਕੋਈ ਤੁਹਾਡੇ ਚੋਂ ਜਿੰਨੇ ਤੇ ਆਗੂ ਖੜੇ ਆ, ਮੇਰੇ ਵਰਗੇ ਖੜੇ ਆ, ਜੇ ਪਿੱਛੇ ਹੋਏ ਤਾਂ ਕਿਹੋ ਪਿੱਛੇ ਖੜੇ ਆ ਜੀ ਤਾਂ।
ਕਿਸਾਨ ਮਜ਼ਦੂਰ ਏਕਤਾ।
ਸੋ ਧੰਨਵਾਦ ਸਾਰੀ ਸੰਗਤ ਦਾ, ਬਣਾਈ ਰੱਖੋ ਇਸੇ ਮਾਹੌਲ ਨੂੰ। ਪਿੱਛੇ ਜਿੰਨੇ ਵੀ ਆਪਣੇ ਪੰਜਾਬ ਵਾਲੇ ਬੈਠੇ ਆ, ਸੁਨੇਹੇ ਭੇਜੋ ਵੀ ਭਾਈ ਕੋਈ ਰਹਿ ਨਾ ਜਾਵੇ। ਸਾਰਿਆਂ ਨਾਲ ਤੁਸੀਂ ਇੱਥੇ ਆ ਕੇ, ਹਾਂਜੀ ਬਾਈ, ਬੰਦੀ ਸਿੰਘਾਂ ਦੀ ਗੱਲ ਬਾਈ ਜ਼ਰੂਰ ਹੈ, ਮੈਂ ਇਹ ਤਾਂ ਪਹਿਲਾਂ ਬਹੁਤ ਚਿਰ ਦਾ ਕਰਦਾ ਆ ਰਿਹਾ ਕਿ ਲੜਾਈ ਉੱਥੇ ਲੈ ਕੇ ਆਪਾਂ ਖੜਾ ਦਿੰਦੇ ਆ ਕਿ ਲੜਾਈ ਇਕੱਲੇ ਕਿਸਾਨ ਦੀ ਹੋ ਰਹੀ ਹੈ, ਗੱਲ ਇਕੱਲੀ ਐਮਐਸਪੀ ਦੀ ਜ਼ਮੀਨਾਂ ਬਚਾਉਣ ਦੀ ਹੋ ਰਹੀ ਹੈ। ਉਹ ਜਿਵੇਂ ਹਮਲਾ ਕਰ ਰਹੇ ਨੇ, ਹੁਣ ਤੁਸੀਂ ਦੇਖੋ ਗੱਲ ਅੱਜ ਹੋਰ ਸੁਣ ਲਓ। ਆਪਣੇ ਜਿੰਨੇ ਨੌਜਵਾਨ ਐਨਐਸਏ ਲੱਗੀ ਹੈ ਡਿਬਰੂਗੜ੍ਹ ਬੈਠੇ ਆ, ਉਹ ਅੱਜ ਭੁੱਖ ਹੜਤਾਲ ਤੇ ਬਹਿ ਗਏ ਦੁਬਾਰੇ। ਕਿਉਂ ਬਹਿ ਗਏ? ਇੱਕ ਕੋਈ ਸਪਾਈ ਕੈਮਰੇ ਹੁੰਦੇ ਆ ਜੇਲ੍ਹ ਦੇ ਵਿੱਚ, ਜਿੰਨੇ ਬਲਬ ਲੱਗੇ ਉਹਨਾਂ ਦੇ ਕਮਰਿਆਂ ਦੇ ਵਿੱਚ, ਉਹਨਾਂ ਦੇ ਗੁਸਲਖਾਨਿਆਂ ਦੇ ਵਿੱਚ, ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕੈਮਰੇ ਲਾਤੇ। ਉਹ ਰਿਕਾਰਡਿੰਗ ਕਰਦੇ ਆ, ਉਹਨਾਂ ਨੂੰ ਪਤਾ ਲੱਗ ਗਿਆ। ਕਹਾਣੀ ਕੀ ਹੋਈ, ਧਿਆਨ ਨਾਲ ਸੁਣ ਲਿਓ। ਕਹਿੰਦੇ ਤੁਹਾਡੇ ਬੈਰਕਾਂ ਦੇ ਵਿੱਚ ਟੈਲੀਵਿਜ਼ਨ ਲੱਗੇ ਆ, ਪੱਖੇ ਲੱਗੇ ਆ, ਠੀਕ ਕਰਕੇ ਜਾਣੇ ਆ, ਮੂਹਰੇ ਗਰਮੀ ਆਉਂਦੀ ਹੈ। ਇਸ ਬਹਾਨੇ ਬਾਹਰੋਂ ਬੰਦੇ ਆਏ, ਉਹ ਬਲਬਾਂ ਦੇ ਵਿੱਚ, ਪੱਖਿਆਂ ਦੇ ਵਿੱਚੋਂ ਕੈਮਰੇ ਲਾ ਕੇ ਰਿਕਾਰਡਿੰਗਾਂ ਲਾ ਗਏ। ਇੱਕ ਪਾਸੇ ਦਾ ਭਗਵੰਤ ਕਹਿੰਦਾ ਕਿ ਮੈਂ ਪੰਜਾਬ ਨਾਲ ਹੈ, ਇਹ ਮੁੱਕਰਦੇ ਆ। ਆ ਇੱਥੇ ਇਹਨਾਂ ਦਾ ਜਿਹੜਾ ਇੱਕ ਹਰਜੋਤ ਬੈਂਸ ਮੰਤਰੀ ਹੈ, ਕਿਸੇ ਸਿੰਘ ਨੇ ਘੇਰ ਲਿਆ ਸੀ ਗੁਰੂ ਘਰ ਵੀ ਤੁਸੀਂ ਐਨਐਸਏ ਲਾਈ ਹੈ, ਜਵਾਬ ਦੇ ਕੇ ਜਾਇਓ। ਹੁਣ ਇਹ ਕਹਿੰਦੇ ਐਨਐਸਏ ਸੈਂਟਰ ਨੇ ਲਾਈ ਹੈ, ਇਹ ਝੂਠ ਬੋਲਦੇ ਆ। ਐਨਐਸਏ ਲੱਗੀ ਹੈ ਪੰਜਾਬ ਸਰਕਾਰ ਵੱਲੋਂ, ਐਨਐਸਏ ਲਾਈ ਗਈ ਹੈ ਡੀਸੀ ਅੰਮ੍ਰਿਤਸਰ ਦੇ ਕਹਿਣ ਤੇ। ਤੇ ਜੋ ਉਹਨਾਂ ਆਪਣੇ ਬੰਦੀ ਸਿੰਘਾਂ ਅੰਦਰ ਬੈਠੇ ਨਾਲ ਹੋ ਰਿਹਾ ਉਹ ਸਾਰਾ ਇਹਨਾਂ ਦੇ ਕਹਿਣ ਤੇ ਹੋ ਰਿਹਾ।
ਵਾਹਿਗੁਰੂ।
ਪਾਤਰੀ ਆਪਾਂ ਮਸ਼ੀਨਾਂ ਲਗਾਈਆਂ ਸੀ ਜੇਸੀਬੀ ਖਨੌਰੀ ਦਾ ਅਪੀਲ ਕੀਤੀ ਸੀ ਵੀ ਮਸ਼ੀਨਾਂ ਲੈ ਕੇ ਆਓ ਭਾਈ, ਉਹ ਟੁੱਟਣਾ ਨਹੀਂ। ਆਪਣੇ ਉੱਥੋਂ ਨੌਜਵਾਨ ਮੁੰਡੇ ਮਸ਼ੀਨਾਂ ਲੈ ਕੇ ਆ ਗਏ, ਉਹ ਲਿਆ ਕੇ ਪਾਤਰੀ ਪੰਜ ਸੱਤ ਸੌ ਪੁਲਿਸ ਮੁਲਾਜ਼ਮਾਂ ਨੇ ਘੇਰ ਕੇ ਮਸ਼ੀਨ ਫੜ ਲਈ, ਘੱਗੇ ਥਾਣੇ ਲੈ ਗਏ। ਇੱਥੋਂ ਗਿਆ ਚੱਲ ਕੇ ਮੈਂ ਉਹਦੇ ਇੱਥੇ ਮੈਨੂੰ ਫੋਨ ਆ, ਮੈਂ ਤੰਬੂ 'ਚ ਬੈਠਾ ਸੀ ਜਿਹੜਾ ਅਕਮਾਨ ਦਾ ਤੰਬੂ ਆ ਪਿੱਛੇ। ਇੱਥੋਂ ਮੈਂ ਗਿਆ ਚੱਲ ਕੇ ਉੱਥੇ ਜਾ ਕੇ ਚਲੋ ਜੋ ਵੀ ਹੋਇਆ ਮਸ਼ੀਨ ਛੁਡਾ ਲਈ, ਪਰ ਪ੍ਰਸ਼ਾਸਨ ਕੀ ਕਹਿੰਦਾ ਸੀ ਵੀ ਮਸ਼ੀਨ ਛੱਡ ਦੇ, ਗਾਹਾਂ ਨਹੀਂ ਜਾਣ ਦੇਣੀ। ਹੁਣ ਇਹ ਭਗਵੰਤ ਫੈਸਲਾ ਕਰ ਲਏ ਵੀ ਪੰਜਾਬ ਨਾਲ ਹੈ ਦਿੱਲੀ ਨਾਲ ਹੈ। ਇੱਕ ਪਾਸੇ ਕਹਿੰਦਾ ਮੈਂ ਤੁਹਾਡੇ ਨਾਲ ਹੈ, ਮੈਂ ਤੁਹਾਡਾ ਹਰ ਪੱਖੋਂ ਮਦਦ ਕਰੂੰਗਾ, ਪਰ ਦੂਜੇ ਪਾਸੇ ਸਾਡੀਆਂ ਟਰਾਲੀਆਂ ਦੀ ਤਲਾਸ਼ੀ, ਸਾਡੀਆਂ ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ, ਸਾਡੀਆਂ ਜਿਹੜਾ ਵੀ ਸਮਾਨ ਪਿੱਛੋਂ ਅਸੀਂ ਮੰਗਾਉਣੇ ਰੋਕਿਆ ਜਾ ਰਿਹਾ ਹੈ। ਕੀ ਪੰਜਾਬ ਪੁਲਿਸ ਨੂੰ ਹਦਾਇਤ ਜਾਂ ਹੁਕਮ ਕੋਈ ਮੋਦੀ ਕਰ ਰਿਹਾ ਕਿ ਭਗਵੰਤ ਕਰ ਰਿਹਾ, ਜਵਾਬ ਕੌਣ ਦੇਊਗਾ? ਸੋ ਭਰਾਵੋ, ਇੱਥੇ ਤੁਹਾਡਾ ਸਾਡਾ ਕੋਈ ਨਹੀਂ ਹੈ। ਇੱਕ ਪਾਸੇ ਬਾਦਲ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਹੈ, ਅੰਦਰ ਖਾਤੇ ਮੀਟਿੰਗਾਂ ਬੀਜੇਪੀ ਨਾਲ ਚੱਲੀ ਜਾਂਦੇ ਆ, ਗੱਠਜੋੜ ਕਰਨਾ।
ਸੋ ਇਸ ਕਰਕੇ ਸਮਝਣ ਦੀ ਕੋਸ਼ਿਸ਼ ਕਰੋ ਮੇਰਾ ਵੀਰਾ। ਮੈਂ ਵਾਰ-ਵਾਰ ਬੇਨਤੀ ਕਰਦਾ, ਛੇਤੀ ਆਪਾਂ ਬੰਦੇ ਨੂੰ ਪਤਾ ਕੀ ਹੈ, ਅਸਮਾਨ ਚੱਕ ਦਿੰਦੇ ਆ, ਜਿੰਦਾਬਾਦ ਜਿੰਦਾਬਾਦ, ਤੇਰੀ ਸੋਚ ਤੇ ਪਹਿਰਾ ਦਾਂਗੇ ਠੋਕ ਕੇ। ਛੇਤੀ ਗਦਾਰ ਦਾ ਫਤਵਾ ਦੇ ਦਿੰਦੇ ਆ ਵੀ ਗਦਾਰ ਦਾ ਮਾੜਾ ਵਿਕ ਗਿਆ, ਝੁਕ ਗਿਆ। ਐ ਨਹੀਂ ਹੁੰਦਾ ਬਾਈ। ਹੁਣ ਤੁਸੀਂ ਦੇਖਿਆ ਹੀ ਆ, ਉੱਥੇ ਯਾਰ ਮੈਂ ਇੱਥੋਂ ਗਿਆ ਚੱਲ ਕੇ, ਉੱਥੇ ਨੌਜਵਾਨ ਉੱਠ ਕੇ ਮੇਰੀ ਗੱਲ ਪੈ ਗਏ। ਮੈਂ ਇਹੀ ਗੱਲ ਕਹੀ ਸੀ, ਮੈਂ ਤੁਸੀਂ ਫੈਸਲਾ ਕਰ ਲਓ। ਤੁਹਾਨੂੰ ਇਹ ਮੀਡੀਆ ਦੀ ਗੱਲ ਆਈ, ਮੈਨੂੰ ਸਵਾਲ ਪੁੱਛਿਆ, ਮੈਂ ਜਵਾਬ ਦੇ ਦਿੰਦਾ ਬਈ ਉਹਦਾ। ਮੈਂ ਇੱਥੋਂ ਗਿਆ ਉੱਥੇ, ਮੈਂ ਜਾ ਕੇ ਦੋ ਥਾਈਂ ਮੋਰਚਾ ਲੱਗਿਆ ਹੋਇਆ ਸੀਗਾ, ਇੱਕ ਨਿਆਲ ਚੌਂਕ ਵੱਜਦਾ ਉੱਥੇ, ਇੱਕ ਪਰਲੇ ਪੈ ਚੌਂਕ 'ਚ। ਚਲੋ ਗੱਡੀ ਗਾਂਹ ਗਈ ਨਹੀਂ, ਗੱਡੀ ਅਸੀਂ ਰੋਕੀ, ਨਿਆਲ ਚੌਂਕ 'ਚ ਉਤਰੇ, ਉਹ ਚੌਂਕ ਚੋਂ ਅਸੀਂ ਗਾਹਾਂ ਅਗਲੇ ਚੌਂਕ 'ਚ ਵਗ ਗਏ। ਮੈਂ ਦਸ ਪੰਦਰਾਂ ਮਿੰਟ ਉੱਥੇ ਬੋਲਿਆ ਤੇ ਡੀਐਸਪੀ ਵਿਰਕ ਹੈ ਬਲਦੇਵ ਸਿੰਘ ਸਿਰਸਾ ਮੇਰੇ ਨਾਲ ਸੀ, ਉਹਨੂੰ ਫੋਨ ਆਇਆ ਬਲਦੇਵ ਸਿੰਘ ਸਿਰਸੇ ਨੂੰ ਵੀ ਅਸੀਂ ਜੀ।